ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਤੇ ਤੁਹਾਨੂੰ ਸਭ ਨੂੰ ਪਤਾ ਹੋਵੇਗਾ ਜੀ, ਜੋ ਕਿ ਅੱਜ ਦੀ ਆਪਣੀ ਕਲਾਸ ਹੈਗੀ, ਇਸ ਕਲਾਸ ਦੇ ਵਿੱਚ ਆਪਾਂ ਜੋ ਕਿ ਹਰ ਰੋਜ਼ ਦੀ ਆਪਣੀ ਪੰਜਾਬੀ ਮਾਸਟਰ ਕੇਡਰ ਦੇ ਲਈ ਕਲਾਸ ਹੁੰਦੀ ਹੈਗੀ, ਠੀਕ ਹੈ। ਅੱਜ ਦੀ ਕਲਾਸ ਦੇ ਵਿੱਚ ਆਪਾਂ ਜੋ ਕਰਨ ਜਾ ਰਹੇ ਹੈਗੇ ਜੀ, ਆਪਾਂ ਜੋ ਕਿ ਆਪਣਾ ਅੱਜ ਦਾ ਵਿਸ਼ਾ ਹੈਗਾ ਸੂਫੀ ਕਾਵਿ, ਜੋ ਕਿ ਕੱਲ੍ਹ ਆਪਾਂ ਕਲਾਸ ਲਗਾ ਚੁੱਕੇ ਹੈਗੇ। ਕੱਲ੍ਹ ਆਪਾਂ ਬੁੱਲੇ ਸ਼ਾਹ ਦੇ ਬਾਰੇ ਜਾਣਿਆ ਸੀਗਾ ਤੇ ਅੱਜ ਆਪਾਂ ਜਾਣਾਂਗੇ ਜੀ ਸ਼ਾਹ ਹੁਸੈਨ ਜੀ ਦੇ ਬਾਰੇ, ਠੀਕ ਹੈ। ਇਸ ਕਰਕੇ ਜੋ ਵਿਦਿਆਰਥੀ ਸਾਡੇ ਨਾਲ ਨਵੇਂ ਜੁੜਨਗੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਤੇ ਆਪਣੀ ਕਲਾਸ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੁਹਾਡੇ ਇੱਕ ਸ਼ੇਅਰ ਨਾਲ ਬਹੁਤ ਵਿਦਿਆਰਥੀ ਆਪਣੇ ਨਾਲ ਜੁੜ ਜਾਣਗੇ, ਠੀਕ ਹੈ। ਮੈਂ ਤੁਹਾਨੂੰ ਫ੍ਰੀ ਆਫ ਕਾਸਟ ਸਾਰੇ ਸਾਰਾ ਮਾਸਟਰ ਕੇਡਰ ਦਾ ਜੋ ਕਿ ਸਿਲੇਬਸ ਹੈਗਾ, ਜਿੱਥੇ ਤੁਹਾਨੂੰ ਸੱਤ ਤੋਂ ਲੈ ਕੇ ਅੱਠ ਹਜ਼ਾਰ ਤੱਕ ਫੀਸਾਂ ਲੋਕ ਭਰਾਉਂਦੇ ਨੇ, ਠੀਕ ਹੈ, ਹੋਰ ਇੰਸਟੀਚਿਊਟ ਹੋ ਗਏ ਜਿਹੜੇ ਆਪਣੇ, ਤੇ ਮੈਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਰਿਹਾ ਹੈਗਾ ਸਾਰਾ ਸਾਰਾ ਕੁਛ। ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਇਹਦੇ ਨਾਲ ਮੈਨੂੰ ਇੱਦਾਂ ਦਿਲਚਸਪੀ ਹੋ ਜਾਵੇਗੀ ਵੱਧ ਵੀ ਹਾਂ ਮੇਰੇ ਕੋਲ ਸਟੂਡੈਂਟ ਆ ਰਹੇ ਹੈਗੇ, ਮੈਂ ਤੂੰ ਬਿਹਤਰ ਕਰਵਾਉਂਦਾ ਜਾ ਰਿਹਾ ਹਾਂ, ਹੈ ਨਾ, ਠੀਕ ਹੈ। ਤੇ ਜੋ ਇਸ ਦਾ ਪੀਡੀਐਫ ਹੋਵੇਗਾ ਉਹ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗਾ ਜੀ, ਠੀਕ ਹੈ, ਤਾਂ ਜਰੂਰ ਜੁਆਇਨ ਕਰ ਲਿਓ। ਤੇ ਨਾਲ ਨਾਲ ਜੋ ਕਿ ਪੰਜਾਬ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤੁਸੀਂ, ਤਾਂ ਉਹਦੇ ਲਈ ਵੀ ਤੁਸੀਂ ਚੈਨਲ ਨੂੰ ਜੁਆਇਨ ਕਰ ਸਕਦੇ ਹੋਗੇ, ਠੀਕ ਹੈ ਜੀ। ਆਪਾਂ ਨਾਲ ਨਾਲ ਜੋ ਕਿ ਪੰਜਾਬ ਦੇ ਕੰਪੀਟੀਟਿਵ ਐਗਜ਼ਾਮ ਨੇ ਆਪਣੇ, ਉਹ ਵੀ ਕਵਰ ਕਰ ਰਹੇ ਹੈਗੇ, ਠੀਕ ਹੈ। ਤੇ ਇੱਕ ਦੋ ਮਿੰਟ ਵੇਟ ਕਰੋ, ਮੈਂ ਇੱਕ ਵਾਰ ਚੈੱਕ ਕਰ ਲਵਾਂ ਕਿ ਆਪਣੀ ਲਾਈਵ ਬਿਲਕੁਲ ਸਹੀ ਚੱਲ ਰਹੀ ਹੈਗੀ, ਠੀਕ ਹੈ ਜੀ, ਤੇ ਫਿਰ ਆਪਾਂ ਸ਼ੁਰੂ ਕਰਾਂਗੇ। ਕਿ ਪੰਜਾਬ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ, ਚਲੋ ਤਾਂ ਬਿਲਕੁਲ ਸਹੀ ਚੱਲ ਰਹੀ ਹੈ। ਸ਼ੁਰੂ ਕਰਦੇ ਹਾਂ ਜੀ ਹੁਣ ਆਪਾਂ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਥਿਊਰੀ ਕਰਾਂਗੇ, ਠੀਕ ਹੈ ਜੀ, ਜੋ ਕਿ ਸ਼ਾਹ ਹੁਸੈਨ ਦੇ ਬਾਰੇ ਇੱਕ ਇੱਕ ਪੁਆਇੰਟ ਦੇ ਬਾਰੇ ਆਪਾਂ ਜਾਣਾਂਗੇ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੋ ਕਿ ਸ਼ਾਹ ਹੁਸੈਨ ਨੇ, ਤਾਂ ਇਹਨਾਂ ਦਾ ਜਨਮ ਹੋਇਆ ਸੀਗਾ ਜੀ ਪੰਦਰਾਂ ਸੌ ਉਨਤਾਲੀ ਈਸਵੀ ਲਾਹੌਰ ਦੇ ਵਿੱਚ, ਠੀਕ ਹੈ। ਮਿੰਟ ਰੁਕ ਜਾਓ, ਮੈਂ ਕਲਰ ਚੇਂਜ ਕਰ ਲਾਂ, ਠੀਕ ਹੈ ਜੀ। ਤੇ ਜੋ ਕਿ ਇਹਨਾਂ ਦੀ ਮੌਤ ਹੋਈ ਸੀਗੀ ਜੀ ਪੰਦਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ, ਲਾਹੌਰ ਦੇ ਵਿੱਚ ਹੀ ਇਹਨਾਂ ਦੀ ਮੌਤ ਹੋਈ ਸੀਗੀ ਤੇ ਜਨਮ ਵੀ ਲਾਹੌਰ ਦੇ ਵਿੱਚ ਹੀ ਹੋਇਆ ਸੀਗਾ, ਠੀਕ ਹੈ। ਤੁਸੀਂ ਇਸ ਨੂੰ ਜੋ ਕਿ ਜਨਮ ਤੇ ਮੌਤ ਇਹਨਾਂ ਦੀ ਯਾਦ ਰੱਖਣ ਦੇ ਲਈ ਤੁਸੀਂ ਟ੍ਰਿਕ ਬਣਾ ਸਕਦੇ ਹੋਗੇ ਵੀ ਪੰਦਰਾਂ ਸੌ ਉਨਤਾਲੀ ਦੀ ਈਸਵੀ ਦੇ ਵਿੱਚ ਲਾਹੌਰ ਵਿਖੇ ਇਹਨਾਂ ਦਾ ਜਨਮ ਹੋਇਆ, ਤੇ ਜੋ ਕਿ ਉਨਤਾਲੀ ਇਹਨੂੰ ਉਲਟਾ ਦਿਓ, ਠੀਕ ਹੈ, ਪੰਦਰਾਂ ਸੌ ਤਰਾਨਵੇਂ ਬਣ ਜਾਏਗਾ। ਤਾਂ ਇੰਨੀ ਈਸਵੀ ਦੇ ਵਿੱਚ ਲਾਹੌਰ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਸੀਗੀ, ਠੀਕ ਹੈ। ਪਿਤਾ ਨਾਮ ਹੈ ਜੀ ਇਹਨਾਂ ਦਾ ਸ਼ੇਖ ਉਸਮਾਨ ਢੱਡਾ, ਠੀਕ ਹੈ। ਜੋ ਇਹਨਾਂ ਨੇ ਸ਼ੇਖ ਸ਼ਾਹ ਹੁਸੈਨ ਜੀ ਨੇ ਜੋ ਕਿ ਮੁੱਢਲੀ ਵਿੱਦਿਆ ਪ੍ਰਾਪਤ ਕਰੀ ਸੀਗੀ, ਤਾਂ ਇਹ ਅਬੂ ਬਕਰ ਤੇ ਸ਼ੇਖ ਬਹਿਲੋਲ, ਤਾਂ ਇਹ ਦੋ ਵਿਅਕਤੀ ਨੇ ਜੀ ਜਿਨ੍ਹਾਂ ਨੇ ਇਹ ਮੁੱਢਲੀ ਸਿੱਖਿਆ ਨੇ ਪ੍ਰਦਾਨ ਕਰੀ ਸੀਗੀ, ਠੀਕ ਹੈ। ਨੈਕਸਟ ਸਲਾਈਡ ਉੱਪਰ ਚੱਲਦੇ ਹੈਗੇ।
ਨੈਕਸਟ ਸਲਾਈਡ ਦੇ ਉੱਪਰ ਹੈ ਜੀ ਆਪਣਾ ਜੋ ਕਿ ਦਸ ਸਾਲ ਦੀ ਉਮਰ ਦੇ ਵਿੱਚ ਸ਼ਾਹ ਹੁਸੈਨ ਜੀ ਨੇ ਕੁਰਾਨ ਸ਼ਰੀਫ ਇਹਨਾਂ ਨੇ ਯਾਦ ਕਰ ਲਿਆ ਸੀਗਾ, ਭਾਵ ਕਿ ਇਹਨਾਂ ਨੂੰ ਯਾਦ ਹੋ ਗਿਆ ਸੀਗਾ ਕੁਰਾਨ ਸ਼ਰੀਫ, ਠੀਕ ਹੈ ਜੀ। ਨੈਕਸਟ ਦੇ ਵਿੱਚ ਲਿਖਿਆ ਹੋਇਆ ਕਹਿੰਦੇ ਵੀ ਹਜ਼ਰਤ ਦਾਤਾ ਗੰਜ ਬਖਸ਼ ਦੇ ਮਜ਼ਾਰ ਤੇ ਛੱਤੀ ਸਾਲ ਇਹਨਾਂ ਨੇ ਤਪੱਸਿਆ ਕੀਤੀ ਸੀਗੀ ਜੀ, ਠੀਕ ਹੈ, ਤੇ ਰਾਵੀ ਦੇ ਕੰਢੇ ਕਰੀ ਸੀਗੀ। ਇੰਨੀ ਗੱਲ ਕਲੀਅਰ ਹੈ ਜੀ, ਠੀਕ ਹੈ। ਜੋ ਕਿ ਮਜ਼ਾਰ ਹੈਗੀ ਨਾ, ਇਹ ਮਜ਼ਾਰ ਇਹ ਹੁੰਦੀ ਹੈਗੀ ਕਬਰ ਕਹਿ ਸਕਦੇ ਹਾਂ ਆਪਾਂ ਨਾ, ਠੀਕ ਹੈ। ਤੇ ਜੋ ਕਿ ਹਜ਼ਰਤ ਦਾਤਾ ਗੰਜ ਬਖਸ਼ ਦਾ ਇੱਕ ਮਜ਼ਾਰ ਬਣੀ ਹੋਈ ਸੀਗੀ, ਰਾਵੀ ਦੇ ਕੰਢੇ ਬਣੀ ਹੋਈ ਸੀਗੀ ਜੀ ਉਹ, ਤਾਂ ਉੱਥੇ ਜਾ ਕੇ ਸ਼ਾਹ ਹੁਸੈਨ ਜੀ ਨੇ ਛੱਤੀ ਸਾਲ ਆ ਵੀ ਤਪੱਸਿਆ ਕਰੀ ਸੀਗੀ, ਠੀਕ ਹੈ। ਤੇ ਸੂਫੀ ਮਤ ਦੀ ਜੋ ਕਿ ਮਸਤੀ ਸੀਗੀ, ਤਾਂ ਸ਼ਾਹ ਹੁਸੈਨ ਜੀ ਨੂੰ ਚੌਵੀ ਸਾਲ ਇਹਨਾਂ ਨੂੰ ਰਹੀ ਸੀਗੀ ਜੀ, ਇਹ ਭਾਵ ਕਿ ਚੌਵੀ ਸਾਲ ਦੇ ਸੀਗੇ ਉਦੋਂ ਇਹਨਾਂ ਨੂੰ ਹੋ ਗਈ ਸੀਗੀ ਜੋ ਕਿ ਸੂਫੀ ਮਤ ਦੇ ਵਿੱਚ, ਠੀਕ ਹੈ। ਤੇ ਨੈਕਸਟ ਵਿੱਚ ਲਿਖਿਆ ਹੋਇਆ ਪ੍ਰਮਾਤਮਾ ਦੇ ਨਾਮ ਵਿੱਚ ਮਸਤ ਰਹਿੰਦੇ ਸੀਗੇ ਜੀ ਸ਼ਾਹ ਹੁਸੈਨ, ਠੀਕ ਹੈ। ਤੇ ਮਾਧੋ ਲਾਲ ਨਾਂ ਦੇ ਇੱਕ ਬ੍ਰਾਹਮਣ ਮੁੰਡੇ ਨਾਲ ਪਿਆਰ ਸੀਗਾ, ਭਾਵ ਕਿ ਇਹਨਾਂ ਦਾ ਇੱਕ ਦੋਸਤ ਸੀਗਾ ਜੀ, ਮਾਧੋ ਲਾਲ ਨਾਂ ਦਾ ਇੱਕ ਬ੍ਰਾਹਮਣ ਮੁੰਡਾ ਸੀ ਜੋ, ਠੀਕ ਹੈ, ਜਿਸ ਕਰਕੇ ਕਹਿੰਦੇ ਵੀ ਸ਼ਾਹ ਹੁਸੈਨ ਨੂੰ ਮਾਧੋ ਲਾਲ ਹੁਸੈਨ ਨਾਲ ਵੀ ਜਾਣਿਆ ਜਾਂਦਾ ਹੈਗਾ, ਠੀਕ ਹੈ। ਜੋ ਕਿ ਇੱਕ ਗੂੜ੍ਹੀ ਮਿੱਤਰਤਾ ਸੀਗੀ, ਤਾਂ ਕਰਕੇ ਇਹਨਾਂ ਦੇ ਆਪਸ 'ਚ ਭਾਈਆਂ ਵਰਗਾ ਪਿਆਰ ਸੀਗਾ, ਠੀਕ ਹੈ, ਤਾਂ ਕਰਕੇ ਇਹਨਾਂ ਨੂੰ ਮਾਧੋ ਲਾਲ ਹੁਸੈਨ ਦੇ ਨਾਲ ਨਾਲ ਵੀ ਜਾਣਿਆ ਜਾਂਦਾ ਹੈਗਾ, ਠੀਕ ਹੈ। ਸ਼ਾਹ ਹੁਸੈਨ ਜੋ ਕਿ ਸਮਕਾਲੀ ਨੇ ਜੀ ਦਾਮੋਦਰ, ਭਾਈ ਗੁਰਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਠੀਕ ਹੈ, ਤਾਂ ਇਹ ਇਹਨਾਂ ਦੇ ਸਮਕਾਲੀ ਨੇ, ਠੀਕ ਹੈ। ਨੈਕਸਟ ਪੁਆਇੰਟ ਦੇ ਵੱਲ ਵੱਧਦੇ ਹੈਗੇ, ਠੀਕ ਹੈ ਜੀ। ਤੇ ਅਗਰ ਤੁਹਾਡਾ ਕੋਈ ਕੋਈ ਇੱਦਾਂ ਡਾਊਟ ਹੁੰਦਾ ਜਾਂ ਤੁਸੀਂ ਕੋਈ ਮੈਨੂੰ ਸੁਝਾਅ ਦੇਣਾ ਹੈਗਾ ਤਾਂ ਕਮੈਂਟ ਦੇ ਵਿੱਚ ਜ਼ਰੂਰ ਕਰਕੇ ਮੈਨੂੰ ਦੱਸ ਦਿਆ ਕਰੋ, ਠੀਕ ਹੈ। ਇਹ ਨਾਲ ਆਪਣਾ ਕੀ ਹੋ ਜਾਏਗਾ, ਨਾਲ ਤਾਂ ਮੈਨੂੰ ਪਤਾ ਲੱਗ ਜਾਏਗਾ ਵੀ ਹਾਂ ਵੀ ਬੱਚਿਆਂ ਦਾ ਇੰਟਰਸਟਡ ਆਪਣੀ ਜੋ ਕਿ ਕਲਾਸ ਦੇ ਵਿੱਚ ਹੈਗਾ ਗਾ, ਠੀਕ ਹੈ। ਨਾਲ ਨਾਲ ਕੁਛ ਕੁ ਆਪਣੀ ਜੋ ਕਿ ਕਮੀਆਂ ਨੇ ਉਹ ਵੀ ਦੂਰ ਹੋਈ ਜਾਣਗੀਆਂ, ਹਨਾ। ਇਸ ਕਰਕੇ ਆਪਦੇ ਜੋ ਕਿ ਸਲਾਹ ਜ਼ਰੂਰ ਦਿਆ ਕਰੋ, ਠੀਕ ਹੈ ਜੀ। ਨੈਕਸਟ ਇਹਦੇ ਵਿੱਚ ਲਿਖਿਆ ਹੋਇਆ ਕਹਿੰਦੇ ਵੀ ਇਸ਼ਕ ਨੂੰ ਸਭ ਤੋਂ ਵਧੇਰੇ ਤਰਜੀਹ ਦਿੱਤੀ ਸੀਗੀ ਜੀ ਸ਼ਾਹ ਹੁਸੈਨ ਨੇ, ਤੇ ਸ਼ਾਹ ਹੁਸੈਨ ਨੂੰ ਮਸਤੀ ਦਾ ਕਵੀ ਕਿਹਾ ਜਾਂਦਾ ਹੈਗਾ, ਠੀਕ ਹੈ। ਮੋਸਟ ਇੰਪੋਰਟੈਂਟ ਪੁਆਇੰਟ ਹੈਗਾ ਇਹ, ਇਸ ਨੂੰ ਤੁਸੀਂ ਯਾਦ ਰੱਖ ਲੈਣਾ ਹੈਗਾ। ਤੇ ਮੌਲਾ ਬਖਸ਼ ਕੁਸ਼ਤਾ ਅਨੁਸਾਰ ਕਹਿੰਦੇ ਵੀ ਪੈਂਤੀ ਰਾਗਾਂ ਵਿੱਚ ਕਾਫੀਆਂ ਪੇਸ਼ ਕੀਤੀਆਂ ਗਈਆਂ ਨੇ, ਠੀਕ ਹੈ, ਜੋ ਕਿ ਮੌਲਾ ਬਖਸ਼ ਕੁਸ਼ਤਾ ਨੇ, ਤਾਂ ਇਹਨਾਂ ਨੇ ਕਿਹਾ ਵੀ ਜੋ ਕਿ ਸ਼ਾਹ ਹੁਸੈਨ ਦੇ ਕਾਫੀਆਂ ਨੇ ਇਹ ਪੈਂਤੀ ਰਾਗਾਂ ਦੇ ਵਿੱਚ ਨੇ, ਠੀਕ ਹੈ। ਤੇ ਡਾਕਟਰ ਹਰਨਾਮ ਸਿੰਘ ਸਾਹਨ ਹੋ ਗਿਆ ਤੇ ਕਾਲਾ ਸਿੰਘ ਬੇਦੀ, ਤਾਂ ਇਹਨਾਂ ਨੇ ਸ਼ਾਹ ਹੁਸੈਨ ਨੂੰ ਇਹ ਪਹਿਲੇ ਪੜਾਅ ਦਾ ਸੂਫੀ ਕਵੀ ਮੰਨਦੇ ਨੇ ਜੀ, ਠੀਕ ਹੈ, ਜਦ ਕਿ ਡਾਕਟਰ ਦੀਵਾਨ ਉਸ ਨੂੰ ਦੂਜੇ ਪੜਾਅ ਦਾ ਕਵੀ ਮੰਨਦੇ ਨੇ, ਠੀਕ ਹੈ। ਤੇ ਇੱਥੇ ਇੱਕ ਪੁਆਇੰਟ ਆਪਣਾ ਹੋਰ ਨੋਟ ਕਰਨ ਵਾਲਾ, ਜੋ ਕਿ ਇਸ ਤਰ੍ਹਾਂ ਦੀ ਆਪਣੇ ਕੁਐਸਚਨ ਹੁੰਦੇ ਨੇ, ਠੀਕ ਹੈ, ਤਾਂ ਇਸ ਤਰ੍ਹਾਂ ਦੇ ਕੁਐਸਚਨ ਆਪਾਂ ਨੂੰ ਨਹੀਂ ਆਉਂਦੇ ਹੁੰਦੇ, ਕਿਉਂਕਿ ਇਸ ਦੇ ਵਿੱਚ ਸ਼ੋਰ ਨਹੀਂ ਹੈਗਾ ਆਪਣਾ ਵੀ ਜੋ ਕਿ ਕਿਹੜੇ ਪੜਾਅ ਦੇ ਸੀਗੇ ਇਹ ਕਵੀ। ਤਾਂ ਇੱਥੇ ਅਲੱਗ-ਅਲੱਗ ਸਟੇਟਮੈਂਟਾਂ ਨੇ, ਤਾਂ ਕਰਕੇ ਇਸ ਤਰ੍ਹਾਂ ਦੇ ਕੁਐਸਚਨ ਘੱਟ ਪੁੱਛੇ ਜਾਂਦੇ ਨੇ, ਜੇਕਰ ਪੁੱਛਿਆ ਜਾਵੇ ਤਾਂ ਇਹਦੀ ਰਿਟ ਲੱਗਦੀ ਲੱਗਦੀ ਹੈਗੀ, ਠੀਕ ਹੈ ਜੀ। ਨੈਕਸਟ ਪੁਆਇੰਟ ਨੋਟ ਕਰ ਲਿਓ, ਪੀਰ ਸੰਧੂ ਵਾਲਾ ਦੇ ਚੇਲੇ ਬਣ ਕੇ ਸੂਫੀ ਮਤ ਧਾਰਨ ਕੀਤਾ ਸੀਗਾ ਜੀ ਸ਼ਾਹ ਹੁਸੈਨ ਨੇ। ਸ਼ਾਹ ਹੁਸੈਨ ਦਾ ਜੋ ਕਿ ਸੰਬੰਧ ਸੀਗਾ ਦੁੱਲਾ ਭੱਟੀ ਨਾਲ ਵੀ ਜੁੜਿਆ ਹੋਇਆ ਸੀਗਾ ਜੀ, ਠੀਕ ਹੈ।
ਇੱਕ ਸਰਾਂ ਦੇ ਵਿਰੁੱਧ ਕਾਫੀਆਂ ਲਿਖਣ ਵਾਲਾ ਪਹਿਲਾ ਸੂਫੀ ਕਵੀ ਸੀਗਾ ਜੀ ਇਹ। ਤੇ ਲਾਲ ਕੱਪੜੇ ਪਹਿਨਣ ਕਰਕੇ ਸ਼ਾਹ ਹੁਸੈਨ ਨੂੰ ਲਾਲ ਹੁਸੈਨ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਠੀਕ ਹੈ। ਨੈਕਸਟ ਵਿੱਚ ਤੁਸੀਂ ਨੋਟ ਕਰਨਾ ਹੈ ਸ਼ਾਹ ਹੁਸੈਨ ਦੀ ਮਜ਼ਾਰ, ਭਾਵ ਕਿ ਇਹਨਾਂ ਦੀ ਕਬਰ, ਹਨਾ। ਤਾਂ ਲਾਹੌਰ ਵਿਖੇ ਇਹਨਾਂ ਦੀ ਜੀ ਕਬਰ ਹੈ, ਭਾਵ ਕਿ ਮਜ਼ਾਰ ਹੈਗੀ, ਕਿ ਜਿੱਥੇ ਮੇਲੇ ਲੱਗਦੇ ਨੇ। ਮੇਲਾ ਕਿਹੜਾ ਲੱਗਦਾ ਜੀ? ਮਾਲੀ ਮਾਰ ਬਾਗ ਦੇ ਨੇੜੇ ਮੇਲਾ ਚਿਰਾਗ ਦਾ, ਠੀਕ ਹੈ, ਤੇ ਸਾਲਾ ਮਾਰ ਦਾ ਮੇਲਾ। ਇਹ ਦੋ ਨਾਮ ਨੇ ਜੀ ਇਹਨਾਂ ਦੇ, ਜੋ ਕਿ ਮੇਲੇ ਲੱਗਦੇ ਨੇ ਯਾਦ ਦੇ ਵਿੱਚ ਇਹਨਾਂ ਦੀ ਮਜ਼ਾਰ ਦੇ ਉੱਪਰ, ਠੀਕ ਹੈ ਜੀ। ਅੱਗੇ ਹੁਣ ਪੜਾਂਗੇ ਜੋ ਕਿ ਮਜ਼ਾਰ ਦੇ ਚੜ੍ਹਦੀ ਪਾਸੇ ਵਾਲੇ ਬੂਹੇ ਨੂੰ ਸਵਰਗੀ ਬੂਹਾ ਕਿਹਾ ਗਿਆ, ਠੀਕ ਹੈ। ਭਾਵ ਕਿ ਜੋ ਕਿ ਮਜ਼ਾਰ ਦਾ ਜੋ ਕਿ ਚੜ੍ਹਦਾ ਪਾਸਾ ਹੈਗਾ ਤਾਂ ਉਹਨੂੰ ਸਵਰਗ ਦਵਾਰ ਕਿਹਾ ਗਿਆ ਹੈਗਾ ਜੀ, ਠੀਕ ਹੈ। ਭਾਵ ਕਿ ਸਵਰਗ ਬੂਹਾ ਕਹਿ ਸਕਦੇ ਹਾਂ, ਦਵਾਰ ਕਹਿ ਸਕਦੇ ਹੈਗੇ ਆਪਾਂ। ਨੈਕਸਟ ਤੁਸੀਂ ਨੋਟ ਕਰਨਾ ਹੈ ਗੁਰੂ ਨਾਨਕ ਕਾਲ ਦਾ ਜੋ ਕਿ ਸੂਫੀ ਕਵੀ ਸ਼ਾਹ ਹੁਸੈਨ ਹੈਗਾ, ਠੀਕ ਹੈ। ਬਾਬਾ ਬੁੱਧ ਸਿੰਘ ਨੇ ਜੋ ਕਿ ਸ਼ਾਹ ਹੁਸੈਨ ਦਾ ਪਿੱਛਾ ਢੱਡੇ ਰਾਜਪੂਤਾਂ ਨਾਲ ਜੋੜਿਆ ਹੈਗਾ, ਠੀਕ ਹੈ। ਜੋ ਕਿ ਬੁੱਧ ਸਿੰਘ ਸੀਗੇ, ਇਹ ਕਹਿੰਦੇ ਵੀ ਜੋ ਕਿ ਸ਼ਾਹ ਹੁਸੈਨ ਦਾ ਪਿੱਛਾ ਹੈਗਾ ਇਹ ਰਾਜਪੂਤਾਂ ਨਾਲ ਰਾਜਪੂਤਾਂ ਨਾਲ ਸੰਬੰਧ ਰੱਖਦੇ ਸੀਗੇ, ਠੀਕ ਹੈ। ਤੇ ਇਹਨਾਂ ਦਾ ਕਹਿੰਦੇ ਵੀ ਗੋਤ ਸੀਗਾ ਜੀ ਕਲਸਰਾਈ, ਠੀਕ ਹੈ। ਅੱਗੇ ਵਧਾਂਗੇ। ਸ਼ਾਹ ਹੁਸੈਨ ਦੀ ਜੋ ਕਿ ਸ਼ਖਸੀਅਤ ਦਾ ਸਭ ਤੋਂ ਵੱਡਾ ਗੁਣ ਸੀਗਾ ਇਹ ਨਿਮਰਤਾ, ਠੀਕ ਹੈ। ਭਾਵ ਕਿ ਉਹ ਨਰਮ ਸੁਭਾਅ ਦੇ ਆਪਾਂ ਕਹਿ ਸਕਦੇ ਹਾਂ ਸ਼ਾਹ ਹੁਸੈਨ ਸੀਗੇ, ਠੀਕ ਹੈ। ਜਿਸ ਕਾਰਨ ਕਹਿੰਦੇ ਵੀ ਉਹ ਆਪਣੇ ਆਪ ਨੂੰ ਕਹੇ ਹੁਸੈਨ ਫਕੀਰ ਨਿਮਾਣਾ, ਤਾਂ ਇਹ ਸ਼ਬਦ ਉਹ ਆਪਣੇ ਆਪ ਲਈ ਵਰਤਦੇ ਸੀਗੇ ਸ਼ਾਹ ਹੁਸੈਨ, ਤੇ ਭਾਵ ਕਿ ਨਿਮਾਣਾ ਫਕੀਰ ਦੱਸਦਾ ਹੈ, ਠੀਕ ਹੈ ਜੀ। ਆਪਣੇ ਆਪ ਨੂੰ ਨਿਮਾਣਾ ਕਹਿੰਦਾ ਹੈਗਾ ਸ਼ਾਹ ਹੁਸੈਨ। ਸ਼ਾਹ ਹੁਸੈਨ ਆਪਣੇ ਮੁੱਢਲੇ ਵਰ੍ਹਿਆਂ ਵਿੱਚ ਸ਼ਰੀਅਤ ਦਾ ਪੂਰਨ ਤੌਰ ਤੇ ਪਾਬੰਦ ਸੀਗਾ, ਠੀਕ ਹੈ। ਪਰੰਤੂ ਕਹਿੰਦੇ ਵੀ ਬਾਅਦ ਵਿੱਚ ਸ਼ਰੀਅਤ ਦੇ ਵਿਦਰੋਹੀ ਹੋ ਗਿਆ ਸੀਗਾ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਕਹਿੰਦੇ ਵੀ ਸ਼ਰੀਅਤ ਦੇ ਬੰਧਨਾਂ ਨੂੰ ਤਿਆਗ ਕੇ ਸੂਫੀ ਬਣ ਗਿਆ ਸੀਗਾ ਜੀ, ਠੀਕ ਹੈ। ਭਾਵ ਕਿ ਪਹਿਲਾਂ ਉਹ ਸ਼ਰੀਅਤ ਸੀਗਾ, ਉਸ ਤੋਂ ਬਾਅਦ ਉਹ ਸੂਫੀ ਧਾਰਨ ਇਹਨਾਂ ਨੇ ਕਰਿਆ, ਠੀਕ ਹੈ। ਪਰ ਮੈਂ ਤੁਹਾਡੇ ਕਮੈਂਟ ਚੈੱਕ ਕਰ ਲਵਾਂ, ਠੀਕ ਹੈ। ਠੀਕ ਹੈ ਜੀ, ਬਿਲਕੁਲ ਜੀ। ਅੱਗੇ ਵਧਦੇ ਹੈਗੇ ਹੁਣ। ਬਿਲਕੁਲ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਨੈਕਸਟ ਹੁਣ ਆਪਾਂ ਅੱਗੇ ਵਧਦੇ ਹਾਂ। ਕਹਿੰਦੇ ਵੀ ਸ਼ਾਹ ਹੁਸੈਨ ਦੀ ਜੋ ਕਿ ਸ਼ਖਸੀਅਤ ਦਾ ਸਭ ਤੋਂ ਵੱਡਾ ਗੁਣ ਨਿਮਰਤਾ ਹੈਗੀ, ਠੀਕ ਹੈ। ਜਿਸ ਕਾਰਨ ਉਹ ਆਪਣੇ ਆਪ ਨੂੰ ਕਹੇ ਹੁਸੈਨ ਫਕੀਰ ਨਿਮਾਣਾ, ਭਾਵ ਨਿਮਾਣਾ ਫਕੀਰ ਦੱਸਦਾ ਹੈਗਾ, ਠੀਕ ਹੈ। ਉਹ ਪਿੱਛੇ ਆਪਾਂ ਜਾਣ ਹਟੇ ਹੈਗੇ। ਸ਼ਾਹ ਹੁਸੈਨ ਨੇ ਜੋ ਕਿ ਆਪਣੀ ਸੂਫੀ ਦਾ ਪ੍ਰਗਟਾਵਾ ਕਾਫੀਆਂ ਦੇ ਮਾਧਿਅਮ ਦੁਆਰਾ ਕੀਤਾ ਹੈਗਾ ਜੀ, ਠੀਕ ਹੈ। ਉਸ ਦੀਆਂ ਜੋ ਕਿ ਕਾਫੀਆਂ ਦਾ ਸਭ ਤੋਂ ਪੁਰਾਣਾ ਖਰੜਾ ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ ਪਿਆ ਹੈਗਾ, ਠੀਕ ਹੈ। ਜਿਸ ਵਿੱਚ ਕਹਿੰਦੇ ਵੀ ਪੰਤਾਲੀ ਕਾਫੀਆਂ ਆਪਣੀਆਂ ਦਰਜ ਨੇ, ਠੀਕ ਹੈ ਜੀ। ਜੋ ਇਹਨਾਂ ਦੀ ਤੋਂ ਤੁਹਾਨੂੰ ਕੁਐਸਚਨ ਆ ਸਕਦਾ ਜੋ ਕਿ ਇਹਨਾਂ ਦਾ ਸਭ ਤੋਂ ਜਿਹਦੇ ਵਿੱਚ ਪੰਤਾਲੀ ਕਾਫੀਆਂ ਨੇ, ਜੋ ਇਹ ਉਹਨਾਂ ਦਾ ਜੋ ਖਰੜਾ ਹੈਗਾ ਤਾਂ ਉਹ ਕਿਹੜੀ ਯੂਨੀਵਰਸਿਟੀ ਦੇ ਵਿੱਚ ਪਿਆ ਹੈਗਾ ਤੇ ਕਿੱਥੇ ਹੈਗਾ ਗਾ ਉਹ, ਠੀਕ ਹੈ ਜੀ। ਤਾਂ ਉੱਥੇ ਪੰਜਾਬ ਯੂਨੀਵਰਸਿਟੀ ਹੈ ਜੋ ਕਿ ਲਾਹੌਰ ਦੇ ਵਿੱਚ ਹੈਗੀ, ਠੀਕ ਹੈ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਕਲਾਸ ਨੂੰ, ਠੀਕ ਹੈ ਜੀ। ਚਾਰ ਪੰਜ ਨੇ ਲਾਈਵ ਬੈਠੇ, ਤੁਹਾਨੂੰ ਲਾਈਕ ਨਹੀਂ ਕੀਤਾ ਹਜੇ ਤੱਕ। ਪਿਆਰਾ ਸਿੰਘ ਪਦਮ ਨੇ ਕਹਿੰਦੇ ਵੀ ਸ਼ਾਹ ਹੁਸੈਨ ਦੀਆਂ ਇੱਕ ਸੌ ਉਣੰਜਾ ਕਾਫੀਆਂ ਸੀਗੀਆਂ ਨੇ, ਠੀਕ ਹੈ।
ਅਲੱਗ-ਅਲੱਗ ਜੋ ਕਿ ਕਵੀ ਕਹਿ ਸਕਦੇ ਆਪਾਂ, ਜੋ ਕਿ ਲੇਖਕਾਰ ਨੇ, ਉਹਨਾਂ ਨੇ ਸ਼ਾਹ ਹੁਸੈਨ ਦੇ ਬਾਰੇ ਅਲੱਗ-ਅਲੱਗ ਕਾਫੀਆਂ ਦੱਸੀਆਂ ਨੇ, ਠੀਕ ਹੈ। ਇਸ ਕਰਕੇ ਆਪਾਂ ਨੂੰ ਕੁਐਸਚਨ ਇਹ ਆਪਾਂ ਕਹਿ ਸਕਦੇ ਵੀ ਦਸ ਪਰਸੈਂਟ ਆਪਾਂ ਨੂੰ ਆ ਸਕਦਾ ਵੀ ਕਾਫੀਆਂ ਦੇ ਉੱਪਰ ਵੀ ਕਿੰਨੀਆਂ ਕਾਫੀਆਂ ਸੀਗੀਆਂ, ਪਰ ਰਿਟ ਲੱਗਣੇ ਚਾਂਸ ਵੱਧ ਹੁੰਦੇ ਨੇ, ਕਿਉਂਕਿ ਜੇ ਤਾਂ ਸਪੈਸ਼ਲ ਮੈਂਸ਼ਨ ਕਰਤਾ ਉੱਥੇ ਵੀ ਪਿਆਰਾ ਸਿੰਘ ਪਦਮ ਨੇ ਕਿੰਨੀਆਂ ਸੀਗੀਆਂ ਨੇ ਜਾਂ ਫਿਰ ਮੋਹਨ ਸਿੰਘ ਦੀਵਾਨਾ ਨੇ ਕਿੰਨੀਆਂ ਸੀਗੀਆਂ ਨੇ, ਫਿਰ ਤਾਂ ਆਪਾਂ ਆਨਸਰ ਦੇ ਦਾਂਗੇ। ਪਰ ਜੇ ਆਪਾਂ ਨੂੰ ਜੇ ਸਿੰਪਲ ਪੁੱਛਿਆ ਜਾਵੇ ਵੀ ਸ਼ਾਹ ਹੁਸੈਨ ਦੀ ਕਾਫੀਆਂ ਕਿੰਨੀਆਂ ਨੇ, ਤਾਂ ਆਪਾਂ ਆਨਸਰ ਨਹੀਂ ਦੇ ਸਕਦੇ, ਕਿਉਂਕਿ ਹਰੇਕ ਲੇਖਕਾਰ ਨੇ ਅਲੱਗ-ਅਲੱਗ ਦੱਸਿਆ ਹੋਇਆ ਹੈਗਾ। ਤਾਂ ਮੋਹਨ ਸਿੰਘ ਦੀਵਾਨਾ ਨੇ ਸ਼ਾਹ ਹੁਸੈਨ ਦੀਆਂ ਇੱਕ ਸੌ ਤਰੇਹਠ ਕਾਫੀਆਂ ਦੱਸੀਆਂ ਨੇ ਜੀ, ਠੀਕ ਹੈ। ਤੇ ਸਤਿੰਦਰ ਸਿੰਘ ਕੋਹਲੀ ਨੇ ਇੱਕ ਸੌ ਸਤਾਰਾਂ ਕਾਫੀਆਂ ਦੱਸੀਆਂ ਨੇ। ਜੀਤ ਸਿੰਘ ਸੀਤਲ ਨੇ ਦੱਸੀਆਂ ਨੇ ਜੀ ਡੇਢ ਸੌ ਕਾਫੀਆਂ, ਠੀਕ ਹੈ। ਤੇ ਜੋ ਕਿ ਇਹਨਾਂ ਦੀਆਂ ਕਾਫੀਆਂ ਦਾ ਜੋ ਕਿ ਵਿਸ਼ਾ ਹੈਗਾ ਜੀ ਇਹਨਾਂ ਦਾ ਨਿਮਰ ਤੇ ਨਿਮਾਣਾ, ਠੀਕ ਹੈ। ਨਿਮਰ ਤੇ ਨਿਮਾਣਾ ਇਹਨਾਂ ਦੇ ਕਾਫੀਆਂ ਦਾ ਵਿਸ਼ਾ ਹੈਗਾ, ਠੀਕ ਹੈ। ਤੁਸੀਂ ਇਹ ਯਾਦ ਰੱਖਣਾ ਨੇ, ਆਪਾਂ ਨੂੰ ਕੁਐਸਚਨ ਸਿੱਧਾ ਸਿੱਧਾ ਆ ਸਕਦਾ ਹੈਗਾ ਵੀ ਜੋ ਕਿ ਸ਼ਾਹ ਹੁਸੈਨ ਦੀਆਂ ਕਾਫੀਆਂ ਨੇ ਤਾਂ ਇਹਨਾਂ ਦਾ ਵਿਸ਼ਾ ਕਿਹੜਾ ਹੈਗਾ ਜੀ, ਠੀਕ ਹੈ। ਨਿਮਰ ਹੈਗਾ ਕਿ ਕੀ ਹੈਗਾ, ਠੀਕ ਹੈ। ਉੱਥੇ ਨਿਮਰ ਤੇ ਨਿਮਾਣਾ ਲਗਾਵਾਂਗੇ। ਤੇ ਸ਼ਾਹ ਹੁਸੈਨ ਕਹਿੰਦੇ ਵੀ ਜਾਤ ਦਾ ਜੁਲਾਹਾ ਸੀਗਾ ਜੀ, ਠੀਕ ਹੈ। ਇਸ ਤੋਂ ਬਾਅਦ ਅਸੀਂ ਨੋਟ ਕਰਨਾ ਜੋ ਕਿ ਆਪਣੀਆਂ ਕਾਫੀਆਂ ਵਿੱਚ ਆਪਣੇ ਕਿੱਤੇ ਦੇ ਸ਼ਬਦ ਤੇ ਪ੍ਰਤੀਕ ਵਰਤਦਾ ਸੀਗਾ ਜੋ ਕਿ ਸ਼ਾਹ ਹੁਸੈਨ ਹੈਗਾ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ? ਚਲੋ ਅੱਗੇ ਵਧਦੇ ਹਾਂ ਜੀ, ਠੀਕ ਹੈ ਜੀ। ਚਲੋ ਨੈਕਸਟ ਤੁਸੀਂ ਨੋਟ ਕਰੋ ਇਹਦੇ ਵਿੱਚ ਜੋ ਕਿ ਸ਼ਾਹ ਦੀ ਬੋਲੀ ਸੀ ਉਹ ਠੇਠ ਪੰਜਾਬੀ ਸੀਗੀ ਜੀ, ਠੀਕ ਹੈ। ਤੇ ਜੀਤ ਸਿੰਘ ਸੀਤਲ ਨੇ ਜੋ ਕਿ ਇਹਨਾਂ ਦੇ ਅਨੁਸਾਰ ਕਹਿੰਦੇ ਵੀ ਸ਼ਾਹ ਹੁਸੈਨ ਦੀ ਜੋ ਕਿ ਰਚਨਾ ਦੇ ਵਿੱਚ ਰਸ, ਮਿਠਾਸ ਤੇ ਰਵਾਨੀ ਦੇ ਨਾਲ ਨਾਲ ਜੋਸ਼ ਵੀ ਸੀਗਾ ਜੀ, ਠੀਕ ਹੈ। ਉਸ ਵਿੱਚ ਕਹਿੰਦੇ ਨਿਮਰਤਾ ਹੈਗੀ, ਠੀਕ ਹੈ, ਅਧਿਆਤਮਿਕਤਾ ਹੈਗੀ ਹੈਗੀ ਜੋ ਕਿ ਸ਼ਾਹ ਹੁਸੈਨ ਦੇ ਵਿੱਚ। ਸ਼ਾਹ ਹੁਸੈਨ ਨੇ ਕਿਸੇ ਵੀ ਕਾਫੀ ਵਿੱਚ ਸ਼ਰਾਬ, ਰਾਗ ਰੰਗ ਜਾਂ ਫਿਰ ਬੁੱਲੇ ਸ਼ਾਹ ਵਰਗਾ ਕਹਿੰਦੇ ਵੀ ਹਾਸਾ ਠੱਠਾ ਪੇਸ਼ ਨਹੀਂ ਕੀਤਾ ਹੈਗਾ, ਠੀਕ ਹੈ। ਸਗੋਂ ਦੁਨੀਆ ਵਾਂਗ ਦੁਨੀਆ ਨੂੰ ਨਾ ਸਮਾਨ ਦੱਸਿਆ ਹੈਗਾ, ਜੋ ਕਿ ਫਰੀਦ ਫਰੀਦ ਨੇ ਕਿਹਾ ਸੀਗਾ। ਉਹਦੇ ਬਾਰੇ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਜਾਣਾਂਗੇ ਸ਼ੇਖ ਫਰੀਦ ਜੀ ਦੇ ਬਾਰੇ, ਠੀਕ ਹੈ। ਨੈਕਸਟ ਗੱਲ ਕਰ ਲੈਂਦੇ ਹਾਂ ਜੋ ਕਿ ਇਹਨਾਂ ਰਚਨਾਵਾਂ ਦੇ ਵਿੱਚ ਕਹਿੰਦੇ ਵੀ ਜਿਹੜੇ ਅਲੰਕਾਰ ਤੇ ਪ੍ਰਤੀਕ ਵਰਤੇ ਗਏ ਨੇ ਉਹ ਕਹਿੰਦੇ ਨਿੰਤਾ ਪ੍ਰਤੀ ਜੀਵਨ ਨੇ। ਨਿੰਤਾ ਪ੍ਰਤੀ ਕੀ ਹੁੰਦਾ ਹੈਗਾ? ਰੋਜ਼ਾਨਾ ਜੀਵਨ ਦੇ ਵਿੱਚ ਆਉਣ ਵਾਲੇ ਸ਼ਬਦ, ਹਨਾ, ਠੀਕ ਹੈ ਜੀ, ਤਾਂ ਉਹਨਾਂ ਦੇ ਵਿੱਚੋਂ ਲਏ ਗਏ ਨੇ। ਜਿਵੇਂ ਆਪਾਂ ਗੱਲ ਕਰੀਏ ਚਰਖਾ ਹੋ ਗਿਆ ਨਾ, ਛੱਲੀ ਹੋ ਗਈ, ਤੰਦ ਹੋ ਗਿਆ, ਜੋ ਆਪਣੀ ਉਹ ਪੂਣੀ ਔਰਤਾਂ ਕੱਤਦੀਆਂ ਹੁੰਦੀਆਂ ਨੇ ਨਾ, ਤਾਂ ਉਹ ਇਦਾਂ ਹੁੰਦਾ, ਉਹ ਤੰਦ ਜਿਹਾ ਬਣ ਜਾਂਦਾ ਹੁੰਦਾ ਹੈਗਾ। ਤੇ ਪੂਣੀ ਹੋ ਗਈ ਜੀ ਆਪਣੀ। ਸ਼ਾਹ ਹੁਸੈਨ ਦੀ ਮੱਧਕਾਲ ਦਾ ਇਹ ਸੂਫੀ ਕਵੀ ਹੈਗਾ, ਠੀਕ ਹੈ। ਇਹ ਪੁਆਇੰਟ ਆਪਣਾ ਅਲੱਗ ਹੈਗਾ, ਤੁਸੀਂ ਅਲੱਗ ਨੋਟ ਕਰ ਲੈਣਾ ਇਸ ਨੂੰ, ਜੋ ਕਿ ਸ਼ਾਹ ਹੁਸੈਨ ਹੈ ਇਹ ਮੱਧਕਾਲ ਦਾ ਸੂਫੀ ਕਵੀ ਹੈ ਜੀ, ਠੀਕ ਹੈ। ਇਸ ਤੋਂ ਅਸੀਂ ਨੋਟ ਕਰਨਾ ਹੈ ਉੱਨੀ ਸੌ ਬਵੰਜਾ ਦੇ ਵਿੱਚ ਜੋ ਕਿ ਡਾਕਟਰ ਮੋਹਨ ਸਿੰਘ ਦੀਵਾਨਾ ਸੀਗੇ, ਤਾਂ ਇਹਨਾਂ ਨੇ ਸ਼ਾਹ ਹੁਸੈਨ ਨਾਲ ਸੰਬੰਧਿਤ ਕਲਾਮ ਲਿਖਿਆ ਸੀਗਾ ਜੀ, ਜਿਹਦਾ ਨਾਮ ਸੀਗਾ ਮੁਕੰਮਲ ਕਲਾਮ, ਠੀਕ ਹੈ। ਤੁਸੀਂ ਇੱਥੇ ਜੋ ਕਿ ਮੈਂ ਤੁਹਾਨੂੰ ਪੁਆਇੰਟ ਕਰਵਾ ਰਿਹਾ ਹਾਂ, ਮੋਸਟ ਇੰਪੋਰਟੈਂਟ ਪੁਆਇੰਟ ਨੇ ਸਾਰੇ ਸਾਰੇ, ਤੁਸੀਂ ਜ਼ਰੂਰ ਇਹਨੂੰ ਯਾਦ ਕਰਨ ਦੀ ਕੋਸ਼ਿਸ਼ ਕਰਨੀ। ਉੱਨੀ ਸੌ ਅਠਾਹਠ ਦੇ ਵਿੱਚ ਕਹਿੰਦੇ ਵੀ ਪਿਆਰਾ ਸਿੰਘ ਪਦਮ ਨੇ ਹੁਸੈਨ ਰਚਨਾਵਲੀ ਲਿਖੀ ਸੀਗੀ ਜੀ, ਠੀਕ ਹੈ। ਤੇ ਉੱਨੀ ਸੌ ਅਠੱਤਰ ਦੇ ਵਿੱਚ ਜੀਤ ਸਿੰਘ ਸੀਤਲ ਨੇ ਸ਼ਾਹ ਹੁਸੈਨ ਦੇ ਜੀਵਨ ਤੇ ਰਚਨਾ ਬਾਰੇ ਦੱਸਿਆ ਸੀਗਾ, ਭਾਵ ਕਿ ਲਿਖਿਆ ਸੀਗਾ, ਠੀਕ ਹੈ।
ਅੱਗੇ ਵਧਾਂਗੇ ਹੁਣ ਆਪਾਂ ਇਹਦੇ ਵਿੱਚ, ਜੋ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਅੰਮ੍ਰਿਤ ਲਾਲਪਾਲ ਨੇ ਸ਼ਾਹ ਹੁਸੈਨ ਦਾ ਜੀਵਨ ਤੇ ਰਚਨਾ ਲਿਖੀ, ਠੀਕ ਹੈ। ਅੰਮ੍ਰਿਤ ਲਾਲਪਾਲ ਇਹ ਵੀ ਇੱਕ ਲੇਖਕਾਰ ਨੇ ਜਿਹਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਇਹਨਾਂ ਦੇ ਰਚਨਾ ਦੇ ਬਾਰੇ ਲਿਖਿਆ, ਜੀਵਨ ਦੇ ਬਾਰੇ ਲਿਖਿਆ, ਠੀਕ ਹੈ। ਹੁਣ ਆਪਾਂ ਗੱਲ ਕਰਾਂਗੇ ਜੋ ਕਿ ਸ਼ਾਹ ਹੁਸੈਨ ਦੀਆਂ ਪ੍ਰਸਿੱਧ ਕਾਫੀਆਂ ਨੇ, ਠੀਕ ਹੈ। ਤੁਹਾਨੂੰ ਹੁਣ ਤੱਕ ਆਪਣੀ ਕਲਾਸ ਕਿਵੇਂ ਲੱਗ ਰਹੀ ਹੈ, ਇੱਕ ਵਾਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਸਮਝ ਆ ਰਹੀ ਕਿ ਨਹੀਂ ਆ ਰਹੀ ਹੈਗੀ, ਠੀਕ ਹੈ। ਠੀਕ ਹੈ ਜੀ, ਚਲੋ ਅੱਗੇ ਵਧਦੇ ਹੈਗੇ। ਨੈਕਸਟ ਇਹਦੇ ਵਿੱਚ ਆਪਣਾ ਲਿਖਿਆ ਹੋਇਆ ਹੈਗਾ, ਕਹਿੰਦੇ ਵੀ ਜੋ ਕਿ ਪ੍ਰਸਿੱਧ ਕਾਫੀਆਂ ਨੇ, ਸਭ ਕੁਛ ਮੇਰਾ ਤੂੰ, ਠੀਕ ਹੈ, ਸਾਈਂ ਜਿਨ੍ਹਾਂ ਦੇ ਵੱਲ, ਆਪ ਨੂੰ ਪਛਾਣ, ਮੁਸ਼ਕਲ ਘਾਟ ਫਕੀਰੀ ਦਾ, ਕਹਿੰਦੇ ਵੀ ਰੱਬਾ ਮੇਰੇ ਔਗਣ ਚਿਤਨਾ ਧਰੀ, ਠੀਕ ਹੈ। ਇਸ ਤੋਂ ਬਾਅਦ ਨੋਟ ਕਰਨਾ ਹੈਗਾ ਇੱਥੇ ਰਹਿਣਾ ਨਹੀਂ ਤੇ ਸਾਹਿਬਾ ਤੇਰੀ ਬੰਦੀ ਹਾਂ। ਇਸ ਤੋਂ ਬਾਅਦ ਨੋਟ ਕਰ ਲਿਓ ਜੀ, ਸਾਹਿਬਾ ਤੇਰੀ ਬੰਦੀ ਤੋਂ ਬਾਅਦ ਮਿੱਤਰਾਂ ਦੀ ਮੇਜ਼ਬਾਨੀ ਖਾਤਰ ਪਾਵੇਗਾ ਦੀਦਾਰ ਸਾਹਿਬ ਦਾ, ਮੈਂ ਵੀ ਚੌਂਕ ਰਾਜਣ ਕੀ ਜਾਣਾ, ਠੀਕ ਹੈ, ਮਨ ਅਟਕਿਆ ਬੇਪਰਵਾਹਾਂ ਦੇ ਨਾਲ ਤੇ ਨਿਮਾਣਿਆਂ ਦੀ ਰੱਬਾ ਰੱਬਾ ਹੋਈ, ਠੀਕ ਹੈ ਜੀ। ਤਾਂ ਅੱਜ ਦੀ ਜੋ ਕਿ ਆਪਣੀ ਕਲਾਸ ਸੀ, ਆਪਾਂ ਸ਼ਾਹ ਹੁਸੈਨ ਦੇ ਬਾਰੇ ਕੰਪਲੀਟ ਜੋ ਕਿ ਕਲਾਸ ਸੀ ਆਪਣੀ ਮਾਸਟਰ ਕੇਡਰ ਲਈ ਇੰਪੋਰਟੈਂਟ ਹੈਗੀ। ਚਲੋ ਠੀਕ ਹੈ ਜੀ, ਤਾਂ ਹੁਣ ਆਪਾਂ ਕਲਾਸ ਨੂੰ ਕਰਦੇ ਹਾਂ ਜੀ ਐਂਡ, ਤੇ ਪੀਡੀਐਫ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗਾ, ਜਰੂਰ ਜੁਆਇਨ ਕਰ ਲਿਓ, ਠੀਕ ਹੈ ਜੀ। ਤੇ ਨਾਲ ਕੋਈ ਤੁਹਾਡਾ ਜੇਕਰ ਕੋਈ ਡਾਊਟ ਹੁੰਦਾ ਹੈਗਾ ਤਾਂ ਤੁਸੀਂ ਮੈਨੂੰ ਟੈਲੀਗ੍ਰਾਮ ਤੇ ਮੈਸੇਜ ਵੀ ਕਰ ਸਕਦੇ ਹੋ ਤੇ ਮੇਰੇ ਨੰਬਰ ਤੁਸੀਂ ਕਾਲ ਜਾਂ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਤੇ ਕਲਾਸ ਨੂੰ ਆਪਣੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਜੋ ਰਿਕਾਰਡਰ ਲਗਾਉਣਗੇ ਉਹ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਆਪਣੀ ਕਲਾਸ ਤੁਹਾਨੂੰ ਕਿਵੇਂ ਲੱਗ ਰਹੀ ਹੈ, ਠੀਕ ਹੈ। ਆਪਣਾ ਪੜ੍ਹਾਉਣ ਦਾ ਤਰੀਕਾ ਜਾਂ ਕੋਈ ਸੁਝਾਅ ਤੁਸੀਂ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਜੀ, ਠੀਕ ਹੈ ਜੀ। ਧੰਨਵਾਦ ਸਭ ਦਾ।